ਇਹ ਕਹਾਣੀ ਹੈ ਮਨਦੀਪ ਕੌਰ ਦੀ, ਇੱਕ ਐਸੀ ਲੜਕੀ ਜੋ ਕਿ ਤਕਦੀਰਾਂ ਦੇ ਨਾਲ ਜੂਝ ਰਹੀ ਹੁੰਦੀ ਹੈ, ਜੋ ਆਪਣੇ ਸੁਪਨਿਆਂ ਦੀ ਉਮਰ 'ਚ ਜੀਵਨ ਦੇ ਸਭ ਤੋਂ ਭਾਰੀ ਦੁੱਖਾਂ ਦਾ ਸਾਹਮਣਾ ਕਰਦੀ ਹੈ। ਉਹ ਅਜੇ ਮਾਤਰ ਸੋਲਾਂ ਸਾਲ ਦੀ ਸੀ ਜਦ ਉਸ ਦੇ ਮਾਂ-ਪਿਓ ਨੇ ਉਸ ਦਾ ਵਿਆਹ ਕਰਨ ਦਾ ਫੈਸਲਾ ਲੈ ਲਿਆ। ਮਾਂ ਦੀਆਂ ਅੱਖਾਂ ਵਿੱਚ ਡਰ ਸੀ ਕਿ ਜੇ ਧੀ ਨੂੰ ਘਰ ਰੱਖ ਲਿਆ ਤਾਂ ਲੋਕ ਕੀ ਕਹਿਣਗੇ, ਤੇ ਪਿਓ ਦੇ ਦਿਲ ਵਿੱਚ ਵੀ ਬੋਝ ਸੀ ਕਿ ਇੱਕ ਭਰਾ ਦੇ ਸਿਰ ਦੇ ਉੱਪਰ ਇੰਨਾ ਜ਼ਿਆਦਾ ਕਰਜ਼ਾ। ਮਨਦੀਪ ਦੀ ਠੀਕ ਤਰ੍ਹਾਂ ਦੀ ਸੋਚਣ ਦੀ ਉਮਰ ਵੀ ਨਹੀਂ ਹੋਈ ਸੀ, ਪਰ ਉਸ ਨੂੰ ਇੱਕ ਐਸੇ ਵਿਅਕਤੀ ਦੇ ਹੱਥ ਦੇ ਦਿੱਤਾ ਗਿਆ ਜੋ ਨਸ਼ੇ ਦਾ ਆਦੀ ਸੀ ਤੇ ਸ਼ਰਾਬ ਦੇ ਨਸ਼ੇ ਵਿੱਚ ਉਸਨੇ ਨਸ-ਨਸ ਜ਼ਹਿਰ ਘੋਲ ਦਿੱਤਾ। ਮਨਦੀਪ ਨੇ ਘਰ ਦੀ ਲੱਕੜੀ ਵਾਂਗ ਸੜਦਿਆਂ ਸਹਿ ਲਿਆ। ਉਸ ਨੂੰ ਲੱਗਿਆ ਕਿ ਇਹੀ ਉਸ ਦੀ ਤਕਦੀਰ ਹੈ, ਪਰ ਜਦ ਉਹ ਤਲਾਕ ਲੈ ਕੇ ਵਾਪਸ ਮਾਇਕੇ ਆ ਗਈ ਤਾਂ ਕੋਈ ਹੱਲ ਨਹੀਂ ਸੀ। ਜਦੋਂ ਅਠਾਰਾਂ ਸਾਲ ਦੀ ਹੋਈ ਤੇ ਮਾਤਾ-ਪਿਤਾ ਨੇ ਫੇਰ ਇੱਕ ਵਿਆਹ ਕਰ ਦਿੱਤਾ। ਇਸ ਵਾਰ ਵੀ ਤਕਦੀਰ ਨੇ ਹੀ ਉਸ ਦਾ ਗਲਾ ਘੋਟ ਦਿੱਤਾ। ਦੂਜਾ ਪਤੀ ਵੀ ਨਸ਼ੇ ਦੀ ਲਤ ਵਿੱਚ ਡੁੱਬਿਆ ਹੋਇਆ ਸੀ। ਕੁੱਟਮਾਰ, ਤਾਣ, ਸ਼ੋਸ਼ਣ ਤੇ ਬੇਇੱਜ਼ਤੀ ਦੀਆਂ ਸਾਰੀਆਂ ਹੱਦਾਂ ਉਸ ਦੇ ਜੀਵਨ ਦਾ ਹਿੱਸਾ ਬਣ ਗਈਆਂ। ਮਨਦੀਪ ਨੇ ਇੱਕ ਪੁੱਤਰ ਨੂੰ ਜਨਮ ਦਿੱਤਾ, ਪਰ ਘਰ ਦੀਆਂ ਕੰਧਾਂ ਉਸ ਦੇ ਲਈ ਸੁੱਖ ਸਾਂਝਾ ਨਹੀਂ ਕਰ ਸਕੀਆਂ। ਦਿਨ ਆਇਆ ਜਦ ਪਤੀ ਨੇ ਮਨਦੀਪ ਤੇ ਉਸ ਦੇ ਪੁੱਤਰ ਨੂੰ ਘਰੋਂ ਧੱਕੇ ਮਾਰ ਕੇ ਕੱਢ ਦਿੱਤਾ। ਇਸ ਵਾਰੀ ਮਨਦੀਪ ਨੇ ਢਿੱਲ ਨਾ ਦਿੰਦੀ, ਉਸ ਨੇ ਹੌਸਲਾ ਕੀਤਾ। ਲੋਕਾਂ ਨੇ ਸੁਝਾਅ ਦਿੱਤਾ ਕਿ ਇੱਕ ਬਜ਼ੁਰਗ ਵਿਅਕਤੀ ਦੇ ਨਾਲ ਵਿਆਹ ਕਰ ਲਵੇ। ਉਹ ਵਿਅਕਤੀ ਅਠਵੰਜਾ ਸਾਲ ਦਾ ਸੀ, ਜੋ ਆਪਣੇ ਪੁੱਤਰ ਦੀ ਮੌਤ ਤੋਂ ਬਾਅਦ ਇਕੱਲਾ ਰਹਿ ਗਿਆ ਸੀ। ਪਹਿਲਾਂ ਉਹ ਰਾਜ਼ੀ ਨਹੀਂ ਸੀ ਰਹਿੰਦਾ, ਕਹਿੰਦਾ ਕਿ ਕੁੜੀ ਤਾਂ ਮੇਰੀ ਧੀ ਦੀ ਉਮਰ ਦੀ ਹੈ, ਪਰ ਹਾਲਾਤਾਂ ਨੇ, ਪਰਿਵਾਰ ਦੀ ਮਜਬੂਰੀ ਨੇ ਅਤੇ ਲੋਕਾਂ ਦੇ ਦਬਾਅ ਨੇ ਉਸ ਨੂੰ ਝੁਕਾ ਦਿੱਤਾ। ਵਿਆਹ ਹੋ ਗਿਆ। ਮਨਦੀਪ ਨੇ ਨਵੇਂ ਘਰ ਦੇ ਵਿੱਚ ਜਦ ਪੈਰ ਰੱਖਿਆ ਕਿ ਪਤਾ ਲੱਗਿਆ ਕਿ ਇਹ ਬਜ਼ੁਰਗ ਆਪਣੇ ਪੁਰਾਣੇ ਦੁੱਖਾਂ ਦੇ ਨਾਲ ਇਕੱਲਾ ਪੈ ਗਿਆ ਸੀ। ਮਨਦੀਪ ਨੇ ਨਾ ਸਿਰਫ ਆਪਣੇ ਪਤੀ ਦੀ ਸੇਵਾ ਕੀਤੀ, ਸਗੋਂ ਉਸ ਘਰ ਦੇ ਵਿੱਚ ਆਉਣ ਵਾਲੇ ਹਰ ਇੱਕ ਰਿਸ਼ਤੇਦਾਰ, ਸਕੇ ਸੰਬੰਧੀਆਂ ਨੂੰ ਇਹ ਦੱਸ ਦਿੱਤਾ ਕਿ ਜੋ ਪਿਆਰ ਹੈ ਉਹ ਨਾ ਉਮਰ ਦੇਖਦਾ ਹੈ, ਨਾ ਕੋਈ ਜਾਤ ਦੇਖਦਾ ਹੈ, ਨਾ ਪਾਤ ਦੇਖਦਾ ਹੈ। ਇਹ ਕਹਾਣੀ ਹੈ ਹੌਸਲੇ ਦੀ, ਜਿਨ੍ਹਾਂ ਨੇ ਦੁੱਖਾਂ ਨੂੰ ਆਪਣਾ ਹਿੱਸਾ ਬਣਾਇਆ। ਇਹ ਕਹਾਣੀ ਹੈ ਉਸ ਇਤਬਾਰ ਦੀ ਜਿਸ ਨੇ ਇੱਕ ਨਾਰੀ ਨੂੰ ਤਕਦੀਰ ਦੇ ਹਰੇਕ ਚੌਂਕ ਤੇ ਨਵਾਂ ਰਾਹ ਦਿਖਾਇਆ। ਜੀ ਹਾਂ, ਸਵੇਰ ਦਾ ਸਮਾਂ ਸੀ ਤੇ ਧੁੰਦ ਨੇ ਪਿੰਡ ਦੀਆਂ ਗਲੀਆਂ ਨੂੰ ਲਪੇਟਿਆ ਹੋਇਆ ਸੀ। ਹਰ ਪਾਸੇ ਖਾਮੋਸ਼ੀ ਸੀ, ਪਰ ਮਨਦੀਪ ਦੇ ਦਿਲ ਵਿੱਚ ਇੱਕ ਤੂਫਾਨ ਚੱਲ ਰਿਹਾ ਸੀ। ਉਹ ਸੋਲਾਂ ਸਾਲ ਦੀ ਸੀ, ਪਰ ਅੱਖਾਂ ਵਿੱਚ ਉਹ ਡਰ ਸੀ ਜੋ ਕਦੇ ਕਿਸੇ ਬੱਚੀ ਨੇ ਨਹੀਂ ਵੇਖਿਆ। ਘਰ ਦੇ ਆਂਗਣ ਦੇ ਵਿੱਚ ਇੱਕ ਪੁਰਾਣੀ ਲੱਕੜੀ ਦੀ ਖੁਰਲੀ ਸੀ, ਜਿੱਥੇ ਉਹ ਚੁੱਪਚਾਪ ਬੈਠੀ ਸੀ, ਆਪਣੀਆਂ ਬੇਰੰਗ ਹਥੇਲੀਆਂ ਨੂੰ ਤੱਕ ਰਹੀ ਸੀ। ਅਚਾਨਕ ਘਰ ਦੇ ਅੰਦਰੋਂ ਮਾਂ ਦੀ ਆਵਾਜ਼ ਆਈ, "ਮਨਦੀਪ, ਚੱਲ ਬੇਟੀ, ਦੂਜੇ ਘਰ ਤੇਰੀ ਕਿਸਮਤ ਦਾ ਸਮਾਂ ਹੋ ਗਿਆ ਹੈ।"
ਉਹ ਹੌਲੀ-ਹੌਲੀ ਉੱਠੀ ਤੇ ਉਸ ਦੇ ਪੈਰ ਭਾਰੀ ਪੈ ਗਏ ਸਨ। ਹੁਣ ਪੈਰ ਰੱਖਣ ਨਾਲ ਲੱਗ ਰਿਹਾ ਸੀ ਜਿਵੇਂ ਕੋਈ ਉਸ ਦੇ ਪੈਰ ਨੂੰ ਜ਼ਮੀਨ 'ਚ ਹੀ ਗੱਡ ਰਿਹਾ ਹੋਵੇ। ਜਦੋਂ ਉਹ ਵਿਆਹੀ ਹੋਈ ਸੀ ਤੇ ਪਹਿਲੀ ਹੀ ਰਾਤ ਉਸ ਦੇ ਖੁਆਬਾਂ ਨੂੰ ਕੁੱਟ-ਕੁੱਟ ਕੇ ਭੰਨ ਦਿੱਤਾ ਗਿਆ ਸੀ। ਪਤੀ ਨੇ, ਜੋ ਉਮਰ 'ਚ ਉਸ ਤੋਂ ਦਸ ਗੁਣਾ ਵੱਡਾ ਸੀ, ਪਹਿਲਾ ਹੀ ਕਦਮ ਮਾਰ-ਪਿਟਾਈ ਨਾਲ ਚੁੱਕਿਆ। ਸ਼ਰਾਬ ਦੇ ਨਸ਼ੇ 'ਚ ਉਸ ਨੇ ਕਿਹਾ, "ਤੂੰ ਮੇਰੀ ਹੋ, ਤੂੰ ਤੇਰੀ ਚੀਜ਼ ਜੋ ਵੀ ਹੈ ਉਹ ਮੇਰੀ ਹੈ, ਜੋ ਮੰਨੇ ਠੀਕ ਹੈ, ਮੈਂ ਤਾਂ ਜੋ ਕੁਝ ਕਹੇਂਗੀ ਮੈਂ ਤਾਂ ਉਹੀ ਕਰੂੰਗਾ।" ਦਿਨ ਰਾਤ ਇੱਕੋ ਜਿਹਾ ਜ਼ਹਿਰ। ਮਨਦੀਪ ਨੇ ਮੌਤ ਦੀ ਦੁਆ ਮੰਗਣੀ ਸ਼ੁਰੂ ਕਰ ਦਿੱਤੀ, ਪਰ ਮੌਤ ਵੀ ਨਹੀਂ ਆਈ। ਆਖੀਰ ਇੱਕ ਦਿਨ ਉਹ ਨਰਕ ਖਤਮ ਹੋਇਆ ਜਦੋਂ ਤਲਾਕ ਦੇ ਕਾਗਜ਼ ਉਸ ਦੇ ਹੱਥ ਵਿੱਚ ਆਏ, ਪਰ ਇਹ ਆਜ਼ਾਦੀ ਨਹੀਂ ਸੀ, ਇੱਕ ਹੋਰ ਵੱਡੇ ਨਰਕ ਦੀ ਸ਼ੁਰੂਆਤ ਸੀ। ਜਦ ਉਹ ਅਠਾਰਾਂ ਸਾਲ ਦੀ ਹੋਈ ਤੇ ਮਾਂ-ਪਿਓ ਨੇ ਸੋਚਿਆ, ਇਹ ਘਰ ਤਾਂ ਨਹੀਂ ਰਹਿ ਸਕਦੀ, ਲੋਕ ਕੀ ਕਹਿਣਗੇ। ਦੂਜਾ ਵਿਆਹ ਹੋ ਗਿਆ। ਦੂਜਾ ਪਤੀ ਵੀ ਨਸ਼ੇ ਦੀ ਅੱਗ ਵਿੱਚ ਸੜ ਰਿਹਾ ਸੀ। ਹਫ਼ਤੇ ਹੀ ਨਹੀਂ ਲੱਗੇ, ਉਸ ਦੇ ਚਿਹਰੇ 'ਤੇ ਨੀਲੇ ਨਿਸ਼ਾਨ ਬਣ ਗਏ, ਪਰ ਇਸ ਵਾਰ ਇੱਕ ਹੋਰ ਸੱਚ ਜੋੜਿਆ ਗਿਆ: ਮਨਦੀਪ ਗਰਭਵਤੀ ਸੀ। ਉਸ ਨੇ ਇੱਕ ਪੁੱਤਰ ਨੂੰ ਜਨਮ ਦਿੱਤਾ, ਪਰ ਇਹ ਪੁੱਤਰ ਵੀ ਉਸ ਦੀ ਜ਼ਿੰਦਗੀ ਵਿੱਚ ਰੌਸ਼ਨੀ ਨਹੀਂ ਲਿਆਇਆ। ਉਸ ਪਤੀ ਨੇ ਇੱਕ ਰਾਤ ਨਸ਼ੇ ਦੀ ਹਾਲਤ ਵਿੱਚ ਕਿਹਾ, "ਇਸ ਕੁੜੀ ਨਾਲ ਮੇਰਾ ਕੋਈ ਨਾਤਾ ਨਹੀਂ, ਇਹ ਪੁੱਤਰ ਵੀ ਆਪਣੇ ਨਾਲ ਹੀ ਲੈ ਜਾ," ਅਤੇ ਦੋਵਾਂ ਨੂੰ ਘਰੋਂ ਕੱਢ ਦਿੱਤਾ। ਮਨਦੀਪ ਦੇ ਪੈਰਾਂ ਹੇਠੋਂ ਧਰਤੀ ਖਿਸਕ ਗਈ, ਪਰ ਉਹ ਗਿਰੀ ਨਹੀਂ। ਉਹ ਪੁੱਤਰ ਨੂੰ ਛਾਤੀ ਨਾਲ ਲਾ ਕੇ ਨਿਕਲ ਗਈ। ਇੱਕ ਰਾਤ ਪਿੰਡ ਦੇ ਚੁਬਾਰੇ 'ਤੇ ਬੈਠੇ ਕੁਝ ਲੋਕ ਗੱਲਾਂ ਕਰ ਰਹੇ ਸਨ ਕਿ ਇੱਕ ਬਜ਼ੁਰਗ ਦਾਅਵਾ ਕਰ ਰਿਹਾ ਸੀ ਕਿ ਮਨਦੀਪ ਦੇ ਵਿਆਹ ਦੀ ਲੋੜ ਹੈ, ਕਿਸੇ ਵੀ ਹਾਲਾਤ ਵਿੱਚ, ਨਹੀਂ ਤਾਂ ਬਦਨਾਮੀ ਹੋ ਜੂ। ਲੋਕਾਂ ਨੇ ਇੱਕ ਨਾਂ ਲਿਆ, ਬਾਬਾ ਜਗਤਾਰ। ਉਹ ਅਠਵੰਜਾ ਸਾਲ ਦਾ ਸੀ, ਇਕੱਲੇ ਪਿਆ ਸੀ, ਜੋ ਕਿ ਆਪਣੇ ਦੁੱਖਾਂ ਦੇ ਨਾਲ ਕਾਫੀ ਸਮੇਂ ਤੋਂ ਲੜ ਰਿਹਾ ਸੀ ਤੇ ਹੁਣ ਉਸ ਨੂੰ ਇੱਕ ਜੀਵਨ ਸਾਥੀ ਦੀ ਲੋੜ ਸੀ। ਕਈ ਲੋਕ ਇਹ ਕਹਿੰਦੇ ਸੀ ਕਿ ਉਹ ਮਨਦੀਪ ਦੇ ਨਾਲ ਕਦੇ ਵੀ ਵਿਆਹ ਨਹੀਂ ਕਰੇਗਾ। ਫਿਰ ਵੀ ਮਾਤਾ-ਪਿਤਾ ਉਸ ਦੇ ਕੋਲ ਚਲੇ ਗਏ। ਬਾਬੇ ਜਗਤਾਰ ਨੇ ਪਹਿਲਾਂ ਤਾਂ ਇਨਕਾਰ ਕਰ ਦਿੱਤਾ ਕਿ ਕੁੜੀ ਤਾਂ ਮੇਰੀ ਧੀ ਵਰਗੀ ਹੈ, ਪਰ ਕਿਸਮਤ ਦੇ ਲਿਖੇ ਨੂੰ ਕੌਣ ਟਾਲ ਕਰ ਸਕਦਾ ਹੈ। ਜਦੋਂ ਰਾਤ ਪਈ ਤਾਂ ਮਨਦੀਪ ਨੇ ਦੇਖਿਆ ਕਿ ਬਾਬਾ ਜਗਤਾਰ ਉਹ ਬਿਲਕੁਲ ਇਕੱਲਾ ਬੈਠਾ ਰੋ ਰਿਹਾ ਸੀ, ਕਿਉਂਕਿ ਉਸ ਦੀ ਪਹਿਲਾਂ ਪਤਨੀ ਉਸ ਦੀ ਮੌਤ ਹੋ ਚੁੱਕੀ ਸੀ ਤੇ ਉਸ ਦੀ ਤਸਵੀਰ ਦੇ ਅੱਗੇ ਬੈਠਾ ਭੁੱਬਾਂ ਮਾਰ-ਮਾਰ ਕੇ ਰੋ ਰਿਹਾ ਸੀ। ਉਸ ਦੇ ਚਿਹਰੇ ਤੇ ਅਜਿਹਾ ਦੁੱਖ ਸੀ ਜੋ ਕਦੇ ਕੋਈ ਸਮਝ ਨਹੀਂ ਸਕਿਆ। ਮਨਦੀਪ ਨੇ ਹੌਲੀ ਜਿਹੀ ਆਵਾਜ਼ 'ਚ ਪੁੱਛਿਆ, "ਸਾਹਿਬ, ਤੁਸੀਂ ਕੀ ਕਰ ਰਹੇ ਹੋ?" ਤੇ ਉਸਨੇ ਮੂੰਹ ਘੁਮਾ ਕੇ ਕਿਹਾ ਕਿ ਮੇਰੀ ਪਤਨੀ ਇਸ ਦੁਨੀਆ ਦੇ ਵਿੱਚ ਨਹੀਂ ਰਹੀ। ਉਸ ਦੇ ਜਾਣ ਤੋਂ ਬਾਅਦ ਸਭ ਕੁਝ ਸੁੰਨ ਹੋ ਗਿਆ ਅਤੇ ਹੁਣ ਮੇਰੇ ਕੋਲ ਮੇਰੇ ਦੁੱਖ ਵੰਡਾਉਣ ਵਾਲਾ ਕੋਈ ਵੀ ਨਹੀਂ ਹੈ।
ਮਨਦੀਪ ਨੇ ਇੱਕ ਵਾਰ ਨਹੀਂ, ਦਸ ਵਾਰ ਸੋਚਿਆ, ਪਰ ਉਹ ਪੱਕਾ ਫੈਸਲਾ ਕਰ ਚੁੱਕੀ ਸੀ ਕਿ ਜਿੱਥੇ ਇਹ ਇਨਸਾਨ ਆਪਣਾ ਦੁੱਖ ਭੁੱਲ ਕੇ ਮੇਰੀ ਹਮਾਇਤ ਕਰ ਰਿਹਾ ਹੈ, ਤੇ ਮੈਂ ਉਸ ਦੇ ਹਰ ਇੱਕ ਦੁੱਖ ਨੂੰ ਆਪਣਾ ਦੁੱਖ ਮੰਨ ਲਵਾਂਗੀ। ਮਨਦੀਪ ਦਾ ਜ਼ਿੰਦਗੀ ਵਿੱਚ ਤੀਜੀ ਵਾਰ ਵਿਆਹ ਹੋ ਗਿਆ, ਅਠਵੰਜਾ ਸਾਲਾਂ ਬਜ਼ੁਰਗ ਜਗਤਾਰ ਸਿੰਘ ਦੇ ਨਾਲ। ਪਰ ਇਹ ਵਿਆਹ ਪਹਿਲੇ ਵਾਂਗ ਨਰਕ ਨਹੀਂ ਸੀ। ਜਗਤਾਰ ਸਿੰਘ ਦੀ ਇਨਸਾਨੀਅਤ ਦੀ ਮੂਰਤ ਸੀ। ਉਹ ਮਨਦੀਪ ਨੂੰ ਸਿਰਫ ਇੱਜ਼ਤ ਦਿੰਦਾ ਸੀ, ਸਗੋਂ ਮਾਂ-ਪਿਓ ਦੀ ਕਦਰ ਕਰਨਾ ਵੀ ਸਿਖਾਉਂਦਾ ਸੀ। ਉਹ ਕਦੇ ਵੀ ਉਸ ਤੋਂ ਆਪਣਾ ਹੱਕ ਨਹੀਂ ਮੰਗਦਾ ਸੀ, ਨਾ ਹੀ ਉਸ ਤੋਂ ਕੋਈ ਉਮੀਦ ਰੱਖਦਾ ਸੀ। ਮਨਦੀਪ ਪਹਿਲੀ ਵਾਰ ਸਾਫ਼ ਸੁਥਰੀ ਜ਼ਿੰਦਗੀ ਜੀ ਰਹੀ ਸੀ, ਆਪਣੇ ਪੁੱਤਰ ਨੂੰ ਪੜ੍ਹਾ ਰਹੀ ਸੀ, ਨਵੇਂ ਘਰ ਵਿੱਚ ਬਿਲਕੁਲ ਸੁੱਖ ਸ਼ਾਂਤੀ ਦੇ ਨਾਲ ਆਪਣੇ ਦਿਨ ਕੱਟ ਰਹੀ ਸੀ। ਜਗਤਾਰ ਸਿੰਘ ਦੇ ਜੋ ਮਾਤਾ ਪਿਤਾ ਸੀ, ਜੋ ਕਾਫੀ ਬਜ਼ੁਰਗ ਹੋ ਚੁੱਕੇ ਸੀ, ਉਹ ਵੀ ਉਸ ਨੂੰ ਆਪਣੀ ਧੀ ਦੇ ਵਾਂਗ ਹੀ ਪਿਆਰ ਕਰਦੇ ਸੀ। ਜੀਵਨ ਹੁਣ ਕੁਝ ਸਮਝ ਆ ਰਿਹਾ ਸੀ, ਪਰ ਇੱਕ ਦਿਨ ਜਦੋਂ ਆਪਣੇ ਪੁਰਾਣੇ ਘਰ ਦੇ ਕੋਲੋਂ ਲੰਘੀ ਤਾਂ ਲੋਕਾਂ ਨੇ ਰੁਕ ਕੇ ਦੱਸਿਆ ਕਿ ਤੇਰਾ ਦੂਜਾ ਪਤੀ ਰਾਜੀਵ, ਉਸਨੇ ਖੁਦਕੁਸ਼ੀ ਕਰ ਲਈ ਹੈ। ਇਹ ਸੁਣ ਕੇ ਮਨਦੀਪ ਦੀਆਂ ਲੱਤਾਂ ਕੰਬ ਗਈਆਂ। ਜਦੋਂ ਘਰ ਆਈ ਤਾਂ ਉਸਨੇ ਜਗਤਾਰ ਨੂੰ ਸਾਰਾ ਸੱਚ ਦੱਸਿਆ। ਜਗਤਾਰ ਨੇ ਕਿਹਾ, ਮਨਦੀਪ, ਜੇ ਉਹਨਾਂ ਦੇ ਮਾਤਾ-ਪਿਤਾ ਕੁਝ ਵੀ ਨਹੀਂ ਰਹੇ ਤਾਂ ਉਹਨਾਂ ਨੂੰ ਵੀ ਇੱਥੇ ਲਿਆ, ਅਸੀਂ ਆਪਣਾ ਘਰ ਖੁੱਲ੍ਹਾ ਰੱਖਦੇ ਹਾਂ। ਮਨਦੀਪ ਦੂਜੇ ਪਤੀ ਦੇ ਮਾਪਿਆਂ ਦੇ ਕੋਲ ਗਈ। ਉਹ ਬਹੁਤ ਹੀ ਭੈੜੇ ਹਾਲਾਤਾਂ ਵਿੱਚ ਸੀ। ਉਹ ਆਪਣੇ ਸਭ ਹਾਲਾਤ ਖਰਾਬ ਕਰ ਚੁੱਕੇ ਸੀ। ਪੁੱਤਰ ਦੀ ਮੌਤ ਦੇ ਦੁੱਖ ਵਿੱਚ ਉਹ ਸਭ ਕੁਝ ਟੁੱਟ ਚੁੱਕੇ ਸਨ। ਕੋਠੀ ਜਿੱਥੇ ਕਦੇ ਰੌਲਾ ਹੁੰਦਾ ਸੀ, ਹੁਣ ਠੰਡੀ ਥਾਂ ਬਣੀ ਹੋਈ ਸੀ। ਮਨਦੀਪ ਨੇ ਬਹੁਤ ਸੋਚਿਆ ਤੇ ਉਹ ਅੱਗੇ ਵਧੀ। ਮਾਂ ਜੀ, ਪਿਤਾ ਜੀ, ਮੈਂ ਤੁਹਾਡੀ ਬਹੂ ਹੁੰਦੀ ਸੀ ਨਾ ਮਨਦੀਪ, ਹੁਣ ਵੀ ਉਹੀ ਹਾਂ, ਤੁਸੀਂ ਮੇਰੇ ਨਾਲ ਘਰ ਚੱਲੋ। ਬਜ਼ੁਰਗ ਮਾਤਾ ਪਿਤਾ ਨੇ ਪਹਿਲਾਂ ਤਾਂ ਹੱਥ ਜੋੜ ਦਿੱਤੇ, ਬੇਟਾ, ਅਸੀਂ ਤੇਰੀ ਥਾਂ ਹੁਣ ਨਹੀਂ ਲੈ ਸਕਦੇ। ਅਸੀਂ ਤਾਂ ਤੈਨੂੰ ਘਰੋਂ ਕੱਢ ਦਿੱਤਾ ਸੀ। ਜਦੋਂ ਸਾਡੇ ਪੁੱਤਰ ਨੇ ਤੈਨੂੰ ਘਰੋਂ ਕੱਢਿਆ ਸੀ, ਅਸੀਂ ਤਾਂ ਉਦੋਂ ਤੈਨੂੰ ਰੋਕ ਵੀ ਨਹੀਂ ਸਕੇ। ਹੁਣ ਅਸੀਂ ਕਿਹੜੇ ਮੂੰਹ ਦੇ ਨਾਲ ਤੇਰੇ ਨਾਲ ਜਾਈਏ? ਮਨਦੀਪ ਨੇ ਹੌਲੀ ਦੇਣੇ ਜਵਾਬ ਦਿੱਤਾ, ਮਾਂ ਜੀ, ਤੁਸੀਂ ਮੈਨੂੰ ਘਰੋਂ ਕੱਢਿਆ ਸੀ, ਦਿਲੋਂ ਨਹੀਂ। ਮਨਦੀਪ ਜਦੋਂ ਜਗਤਾਰ ਸਿੰਘ ਦੇ ਘਰ ਉਹਨਾਂ ਬਜ਼ੁਰਗ ਮਾਤਾ ਪਿਤਾ ਨੂੰ ਲੈ ਕੇ ਆਈ ਤਾਂ ਉਹਨਾਂ ਦੀਆਂ ਅੱਖਾਂ ਦੇ ਵਿੱਚ ਪਾਣੀ ਨਹੀਂ ਸੀ ਤੇ ਇੱਕ ਪਛਤਾਵਾ ਵੀ ਸੀ, ਪਰ ਜਗਤਾਰ ਸਿੰਘ ਨੇ ਉਹਨਾਂ ਨੂੰ ਪਿਆਰ ਨਾਲ ਸਲਾਮ ਕੀਤਾ ਅਤੇ ਆਪਣੇ ਮਾਪਿਆਂ ਦੀ ਤਰ੍ਹਾਂ ਉਹਨਾਂ ਦਾ ਸਨਮਾਨ ਕੀਤਾ। ਹੁਣ ਮਨਦੀਪ ਦੇ ਘਰ ਵਿੱਚ ਚਾਰ ਬਜ਼ੁਰਗ ਸਨ, ਦੋ ਆਪਣੇ ਸੱਸ ਸਹੁਰੇ ਤੇ ਦੋ ਦੂਜੇ ਪਤੀ ਦੇ ਮਾਪੇ। ਪਰ ਇਹ ਘਰ ਹੁਣ ਸੁੱਖਾਂ ਦੀ ਥਾਂ ਬਣ ਗਿਆ ਸੀ। ਉਹ ਆਪਣੇ ਪੁੱਤਰ ਨੂੰ ਦੋ ਦਾਦੇ ਦਾਦੀਆਂ ਦਾ ਪਿਆਰ ਦਿਵਾ ਰਹੀ ਸੀ। ਜਗਤਾਰ ਨੇ ਕਿਹਾ, ਮਨਦੀਪ, ਜ਼ਿੰਦਗੀ ਵਿੱਚ ਪਿਆਰ ਹੀ ਸੱਚੀ ਵਿਰਾਸਤ ਹੁੰਦੀ ਹੈ। ਅਸੀਂ ਇਹ ਘਰ ਪਿਆਰ ਨਾਲ ਹੀ ਭਰਨਾ ਹੈ।
ਤੇ ਇਹ ਕਹਾਣੀ ਸਾਨੂੰ ਇਹ ਸਿੱਖ ਦਿੰਦੀ ਹੈ ਕਿ ਇੱਕ ਔਰਤ ਦੇ ਹੌਸਲੇ ਨੂੰ ਕੋਈ ਨਹੀਂ ਦਬਾ ਸਕਦਾ। ਜਿਸ ਨੇ ਤਿੰਨ ਵਾਰ ਨਰਕ ਵੇਖਿਆ, ਉਸਨੇ ਚੌਥੀ ਵਾਰੀ ਆਪਣਾ ਘਰ ਜੋ ਹੈ ਉਹ ਜੰਨਤ ਬਣਾਇਆ ਅਤੇ ਅੱਜ ਉਹ ਇੱਕ ਸਮਾਜ ਦੇ ਵਿੱਚ ਇੱਕ ਉੱਚਾ ਰੁਤਬਾ ਪ੍ਰਾਪਤ ਕਰ ਚੁੱਕੀ ਹੈ। ਮਨਦੀਪ ਦੇ ਘਰ ਵਿੱਚ ਹੁਣ ਪੰਜ ਜਣੇ ਰਹਿੰਦੇ ਸਨ। ਉਹ, ਉਸ ਦਾ ਪੁੱਤਰ ਜਗਤਾਰ ਸਿੰਘ, ਜਗਤਾਰ ਸਿੰਘ ਦੇ ਮਾਪੇ ਅਤੇ ਦੂਜੇ ਪਤੀ ਦੇ ਮਾਪੇ। ਹੁਣ ਘਰ ਇੱਕ ਪਰਿਵਾਰ ਸੀ, ਪਰ ਪਿੰਡ ਦੀਆਂ ਅੱਖਾਂ ਹੁਣ ਵੀ ਟਿਕੀਆਂ ਰਹਿੰਦੀਆਂ। ਕਈ ਲੋਕ ਪਿੱਠ ਪਿੱਛੇ ਗੱਲਾਂ ਕਰਦੇ ਕਿ ਇਹ ਕੁੜੀ ਤਾਂ ਤਿੰਨ ਵਾਰ ਵਿਆਹੀ ਹੋਈ ਹੈ, ਹੁਣ ਦੋ ਦੋ ਸਹੁਰਿਆਂ ਦੀ ਸੇਵਾ ਕਰਦੀ ਹੈ। ਪਰ ਮਨਦੀਪ ਹੁਣ ਉਹ ਨਹੀਂ ਰਹੀ ਜੋ ਕਦੇ ਕਿਸੇ ਦੇ ਕਹਿਣ 'ਤੇ ਡੋਲ ਜਾਵੇ। ਉਹ ਆਪਣੇ ਪੁੱਤਰ ਨੂੰ ਪੜ੍ਹਾ ਰਹੀ ਸੀ। ਸਕੂਲ ਤੋਂ ਵਾਪਸ ਆਉਂਦਾ ਤਾਂ ਮਨਦੀਪ ਆਪਣੇ ਹੱਥਾਂ ਨਾਲ ਉਸ ਨੂੰ ਪਾਠ ਕਰਾਉਂਦੀ। ਜਗਤਾਰ ਸਿੰਘ ਨੇ ਇੱਕ ਦਿਨ ਆਖਿਆ, "ਮਨਦੀਪ, ਤੁਸੀਂ ਆਪਣੇ ਜੀਵਨ ਦਾ ਦੁੱਖ ਤਾਂ ਵੇਖ ਹੀ ਲਿਆ, ਹੁਣ ਕਿਉਂ ਨਾ ਇਹ ਪਿੰਡ ਦੀਆਂ ਔਰਤਾਂ ਨੂੰ ਵੀ ਕੁਝ ਕਰੀਏ?" ਇਹ ਸੁਣ ਕੇ ਮਨਦੀਪ ਨੇ ਫੈਸਲਾ ਕੀਤਾ, ਉਹ ਪਿੰਡ ਦੀਆਂ ਔਰਤਾਂ ਨੂੰ ਇਕੱਠਾ ਕਰਦੀ, ਇੱਕ ਨਵੀਂ ਕਹਾਣੀ ਦੱਸਦੀ ਤੇ ਆਪਣੇ ਹੱਕ ਦੇ ਲਈ ਲੜਨ ਦੇ ਲਈ, ਜ਼ਿੰਦਗੀ ਨੂੰ ਮੁੜ ਵਧੀਆ ਬਣਾਉਣ ਦੇ ਲਈ ਉਸਨੇ ਹਰ ਇੱਕ ਔਰਤ ਦੀ ਆਵਾਜ਼ ਬਣ ਕੇ ਸਾਹਮਣੇ ਆਈ। ਸਾਡੀ ਜ਼ਿੰਦਗੀ ਜੋ ਕਿ ਕਿਸਮਤ ਦੇ ਵਿੱਚ ਬਹੁਤ ਕੁਝ ਹੁੰਦਾ ਹੈ, ਜੋ ਕਿਸਮਤ ਸਾਨੂੰ ਠੇਡੇ ਮਾਰ ਦਿੰਦੀ ਹੈ, ਪਰ ਫਿਰ ਵੀ ਕੀ ਹੁੰਦਾ ਹੈ ਕਿ ਜਿਹੜਾ ਕੋਈ ਉਸ ਕਿਸਮਤ ਦੇ ਨਾਲ ਲੜ ਕੇ, ਜੂਝ ਕੇ ਆਪਣੀ ਜ਼ਿੰਦਗੀ ਨੂੰ ਇੱਕ ਵੱਡੇ ਪੱਧਰ 'ਤੇ, ਇੱਕ ਆਪਣੇ ਮੁਕਾਮ 'ਤੇ ਲੈ ਜਾਵੇ, ਤਾਂ ਉਹ ਆਪਣੀ ਜ਼ਿੰਦਗੀ ਨੂੰ ਹੋਰ ਵੀ ਸੌਖੀ ਕਰ ਲੈਂਦਾ ਹੈ। ਮਨਦੀਪ ਦਾ ਤਿੰਨ ਵਾਰ ਵਿਆਹ ਹੋਇਆ, ਪਰ ਉਸਨੇ ਇਨਸਾਨੀਅਤ ਦੇ ਨਾਤੇ ਦੂਜੇ ਪਤੀ ਦੇ ਮਾਤਾ ਪਿਤਾ ਨੂੰ ਵੀ ਬੁਲਾ ਲਿਆ। ਪਰ ਫਿਰ ਵੀ ਇਸ ਪਿੰਡ ਦੇ ਵਿੱਚ ਕੁਝ ਇਹੋ ਜਿਹੇ ਲੋਕ ਸੀ ਜਿਹੜੇ ਲੋਕ ਅੱਜ ਵੀ ਮਨਦੀਪ ਦੇ ਉੱਪਰ ਬੁਰੀ ਨਜ਼ਰ ਰੱਖਦੇ ਸੀ ਕਿ ਇਸ ਦਾ ਜੋ ਪਤੀ ਹੈ ਉਹ ਤਾਂ ਬੁੜਾ ਹੈ ਤੇ ਸ਼ਾਇਦ ਇਹ ਸਾਡੇ ਨਾਲ ਕਿਸੇ ਤਰੀਕੇ ਦੀ ਗੱਲ ਕਰੇ ਜਾਂ ਸਾਡੇ ਨਾਲ ਨਜਾਇਜ਼ ਰਿਸ਼ਤਾ ਕਰੇ। ਮਨਦੀਪ ਹੁਣ ਆਪਣੇ ਨਵੇਂ ਜੀਵਨ ਵਿੱਚ ਰੁਚੀ ਰੱਖਦੀ ਸੀ। ਦੋਵੇਂ ਸੱਸ ਸਹੁਰਿਆਂ ਦੀ ਸੇਵਾ ਕਰਦੀ, ਆਪਣੇ ਪੁੱਤਰ ਦੀ ਪੜ੍ਹਾਈ 'ਤੇ ਧਿਆਨ ਦਿੰਦੀ ਤੇ ਜਗਤਾਰ ਸਿੰਘ ਲਈ ਪੂਰੀ ਮਿਹਨਤ ਅਤੇ ਇੱਜ਼ਤ ਨਾਲ ਘਰ ਚਲਾਉਂਦੀ। ਪਰ ਪਿੰਡ ਦੀਆਂ ਗੱਲਾਂ ਖਤਮ ਨਹੀਂ ਹੋਈਆਂ। ਕਈ ਵਾਰ ਜਦੋਂ ਮਨਦੀਪ ਪਿੰਡ ਦੀਆਂ ਔਰਤਾਂ ਨੂੰ ਮਿਲਣ ਜਾਂਦੀ ਜਾਂ ਕਿਸੇ ਦੀ ਮਦਦ ਕਰਦੀ, ਜਾਂ ਕੁਛ ਮਰਦ ਉਸ ਦੇ ਪਿੱਛੇ ਲਾਈਨਾਂ ਲਗਾ ਲੈਂਦੇ। ਕਦੇ ਚੁੱਪਚਾਪ ਉਸ ਨੂੰ ਤੱਕਦੇ, ਕਦੇ ਆਵਾਜ਼ਾਂ ਕੱਢਦੇ। ਲੋਕ ਕਹਿੰਦੇ, ਇਹ ਤਾਂ ਦੋ ਘਰਾਂ ਦੀ ਤਲਾਕੀਅਤ ਹੈ, ਇਹ ਹੁਣ ਕਿਵੇਂ ਚੱਲਦੀ ਫਿਰਦੀ ਆਜ਼ਾਦੀ ਹੈ। ਇੱਦਾਂ ਇੱਦਾਂ ਦੀਆਂ ਗੱਲਾਂ ਪਿੰਡ ਦੇ ਵਿੱਚ ਹੋਣ ਲੱਗ ਗਈਆਂ। ਇੱਕ ਦਿਨ ਚੌਂਕ ਵਿੱਚ ਕੁਝ ਆਦਮੀ ਬੈਠੇ ਸੀ। ਉਹਨਾਂ ਵਿੱਚੋਂ ਇੱਕ ਰਾਮ ਸਿੰਘ ਸੀ, ਜੋ ਪਿੰਡ ਦਾ ਸਭ ਤੋਂ ਵਧੀਆ ਚੁਗਲਖੋਰ ਅਤੇ ਦੰਦ ਕੱਢਣ ਵਾਲਾ ਕਹਿੰਦੇ ਸੀ ਲੋਕ ਉਸ ਨੂੰ ਕਿ ਵਧੀਆ ਚੁਗਲਖੋਰ ਹੈ ਪਿੰਡ ਦਾ। ਉਹ ਕਹਿੰਦਾ ਕਿ ਜਗਤਾਰ ਤਾਂ ਪੰਜਾਹ ਤੋਂ ਉੱਪਰ ਦਾ ਹੈ, ਕਿੱਥੇ ਕੁੜੀ ਜਵਾਨੀ ਦੀ ਅੱਗ ਨਾਲ ਭਰਪੂਰ ਹੈ, ਇੱਦਾਂ ਨਹੀਂ ਚੱਲਦਾ, ਇਹ ਤਾਂ ਪੱਕਾ ਹੀ ਕੁਝ ਨਾ ਕੁਝ ਕਰੇਗੀ। ਤੇ ਇੰਨੇ ਵਿੱਚ ਦੂਜਾ ਆਦਮੀ ਆਖਦਾ ਹੈ, ਸੁਣਿਆ ਕਿ ਰਾਤਾਂ ਨੂੰ ਵੀ ਮਹਿਲਾ ਮੰਡਲ ਚੱਲਦੀ ਆਉਂਦੀ ਹੈ, ਕੁਝ ਤਾਂ ਗੜਬੜ ਜ਼ਰੂਰ ਹੈ।
ਇਹ ਚੁਗਲੀਆਂ ਜਗਤਾਰ ਸਿੰਘ ਤੱਕ ਵੀ ਪੁੱਜਣ ਲੱਗੀਆਂ, ਪਰ ਇੱਥੇ ਤੱਕ ਤਾਂ ਠੀਕ ਸੀ। ਉਸ ਨੇ ਇੱਕ ਦਿਨ ਮਨਦੀਪ ਨੂੰ ਬੁਲਾਇਆ। "ਮਨਦੀਪ, ਲੋਕ ਤੈਨੂੰ ਅੱਖਾਂ ਨਾਲ ਨਹੀਂ, ਦਿਲ ਦੀ ਮਲੀਨਤਾ ਨਾਲ ਵੇਖਦੇ ਨੇ, ਪਰ ਤੂੰ ਆਪਣੀ ਨਜ਼ਰ ਚੰਗੀ ਰੱਖ। ਸੱਚ ਰੱਬ ਦੇਖਦਾ ਹੈ, ਲੋਕਾਂ ਨੂੰ ਸੱਚਾਈ ਦਾ ਨਹੀਂ ਪਤਾ।" ਮਨਦੀਪ ਦੀ ਅੱਖ ਚਮਕੀ, ਪਰ ਜਗਤਾਰ ਸਿੰਘ ਹਜੇ ਵੀ ਸੋਚ ਰਿਹਾ ਸੀ ਕਿ ਪਿੰਡ ਦੇ ਵਿੱਚ ਮੇਰੀ ਧਰਮ ਪਤਨੀ ਨੂੰ ਲੈ ਕੇ ਇੱਦਾਂ ਦੀਆਂ ਗੱਲਾਂ ਕਿਉਂ ਹੋ ਰਹੀਆਂ ਨੇ। ਉਸ ਤੋਂ ਬਾਅਦ ਮਨਦੀਪ ਨੇ ਆਖਿਆ ਅਤੇ ਕਿਹਾ, "ਜਗਤਾਰ ਜੀ, ਲੋਕ ਤਾਂ ਤੁਹਾਡੀ ਵੀ ਉਮਰ ਨੂੰ ਲੈ ਕੇ ਕਹਿੰਦੇ ਨੇ, ਪਰ ਮੈਂ ਤੁਹਾਡੀ ਲੋੜ ਤੋਂ ਵੱਧ ਹਾਂ।" ਜਗਤਾਰ ਹੱਸ ਪਿਆ। ਉਮਰ ਨਾਪਣ ਨਾਲ ਪੈਮਾਨਾ ਦਿਲ ਦਾ ਹੈ, ਮਨ ਦਾ ਨਹੀਂ। ਜਦ ਤੱਕ ਦਿਲ ਸਾਫ਼ ਹੈ, ਉਮਰ ਉਸ ਨੂੰ ਰੋਕ ਨਹੀਂ ਸਕਦੀ। ਕੁਝ ਮਹੀਨੇ ਬਾਅਦ ਰਾਮ ਸਿੰਘ ਨੇ ਆਪਣਾ ਰੰਗ ਦਿਖਾਇਆ। ਉਹ ਮਨਦੀਪ ਦੇ ਪਿੱਛੇ ਲੱਗ ਗਿਆ। ਕਈ ਵਾਰੀ ਉਹ ਰਸਤੇ ਵਿੱਚ ਰੋਕਣ ਦੀ ਕੋਸ਼ਿਸ਼ ਕਰਦਾ। ਇੱਕ ਦਿਨ ਉਹ ਘਰ ਆ ਗਿਆ ਜਦੋਂ ਜਗਤਾਰ ਸਿੰਘ ਘਰ ਵਿੱਚ ਨਹੀਂ ਸੀ। "ਮਨਦੀਪ, ਤੂੰ ਸੋਚ ਵੀ ਨਹੀਂ ਸਕਦੀ ਕਿ ਮੈਨੂੰ ਤੇਰੀ ਕੀ ਲੋੜ ਹੈ। ਜਗਤਾਰ ਤਾਂ ਬੁੱਢਾ ਹੈ, ਤੂੰ ਮੇਰੀ ਹੋ ਜਾ।" ਮਨਦੀਪ ਦੀਆਂ ਅੱਖਾਂ ਲਾਲ ਹੋ ਗਈਆਂ। ਉਹ ਉਸ ਨੂੰ ਚਿੱਟਾ ਸੂਤਾ ਚੁੱਕ ਕੇ ਅਤੇ ਸਿੱਧੇ ਹੀ ਇੱਕ ਕੱਸ ਕੇ ਉਸ ਦੇ ਉੱਪਰ ਸੋਟੀ ਦਾ ਵਾਰ ਕਰ ਦਿੱਤਾ। "ਤੂੰ ਸੋਚਿਆ ਕਿਵੇਂ? ਤੂੰ ਮੁੜ ਆਇਆ? ਇਹ ਤੇਰੀ ਰੀੜ੍ਹ ਦੀ ਹੱਡੀ ਵੀ ਤੋੜ ਦੂੰਗੀ ਇਸ ਡਾਂਗ ਦੇ ਨਾਲ।" ਇਸ ਮਾਮਲੇ ਤੋਂ ਬਾਅਦ ਪਿੰਡ ਦੇ ਵਿੱਚ ਪੰਚਾਇਤ ਬੈਠੀ। ਕਈ ਮਰਦ ਕਹਿੰਦੇ, ਮਨਦੀਪ ਘਰੋਂ ਨਾ ਨਿਕਲਿਆ ਕਰੇ। ਪਰ ਔਰਤਾਂ ਨੇ ਆਵਾਜ਼ ਚੁੱਕੀ, ਸਾਨੂੰ ਮਨਦੀਪ ਵਰਗੀਆਂ ਔਰਤਾਂ ਦੀ ਲੋੜ ਹੈ, ਜਿਹੜੀ ਹਿੰਮਤ ਕਰਦੀਆਂ ਨੇ, ਜਿਹੜੀਆਂ ਸਾਨੂੰ ਦੱਸਦੀਆਂ ਨੇ ਕਿ ਅਸੀਂ ਵੀ ਜੀ ਸਕਦੀਆਂ ਹਾਂ। ਜਗਤਾਰ ਨੇ ਪੰਚਾਇਤ ਦੀ ਚੁੱਪੀ ਤੋੜੀ, "ਮਨਦੀਪ ਮੇਰੀ ਘਰਵਾਲੀ ਹੈ। ਮੈਂ ਕਿਸੇ ਨੂੰ ਉਸ ਦੀ ਇੱਜ਼ਤ ਉੱਪਰ ਹੱਥ ਵਧਾਇਆ ਤਾਂ ਪਹਿਲਾਂ ਮੇਰਾ ਮੁੱਕਾ ਖਾਵੇਗਾ, ਮੈਂ ਉਸ ਦੇ ਸਾਹ ਖਿੱਚ ਲਵਾਂਗਾ।" ਇਸ ਘਟਨਾ ਤੋਂ ਬਾਅਦ ਮਨਦੀਪ ਨੇ ਪਿੰਡ ਦੀਆਂ ਔਰਤਾਂ ਦੇ ਲਈ ਇੱਕ ਸੰਸਥਾ ਬਣਾਈ, ਸਵੈ ਸਹਾਇਤਾ ਗਰੁੱਪ, ਜਿੱਥੇ ਔਰਤਾਂ ਆਪਣੇ ਹੱਕ ਦੀ ਗੱਲ ਕਰਦੀਆਂ। ਮਨਦੀਪ ਹੁਣ ਪਿੰਡ ਦੀ ਵੀ ਨਹੀਂ, ਨਜ਼ਦੀਕ ਪਿੰਡਾਂ ਦੀ ਵੀ ਆਸ਼ਾ ਬਣ ਗਈ। ਜਗਤਾਰ ਉਸ ਦਾ ਸਾਥੀ ਸੀ। ਉਸ ਦਾ ਪੁੱਤਰ, ਜੋ ਕਿ ਵੱਡਾ ਹੋ ਚੁੱਕਿਆ ਸੀ, ਫੌਜ ਵਿੱਚ ਭਰਤੀ ਹੋ ਗਿਆ। ਦੋਵੇਂ ਸਹੁਰੇ ਵੀ ਹੁਣ ਆਪਣੇ ਪੋਤੇ ਨੂੰ ਦੇਖ ਕੇ ਬਹੁਤ ਖੁਸ਼ ਸੀ। ਮਨਦੀਪ ਜਾਣਦੀ ਸੀ ਕਿ ਲੋਕ ਕੀ ਕਹਿੰਦੇ ਨੇ, ਪਰ ਹੁਣ ਉਹ ਆਪਣੇ ਦਿਲ ਦੀ ਸੁਣਦੀ ਸੀ। ਸੱਚਾ ਪਿਆਰ, ਸੱਚੀ ਇੱਜ਼ਤ ਤੇ ਸੱਚਾ ਸੰਘਰਸ਼ ਹੀ ਅਸਲ ਜਿੱਤ ਹੁੰਦਾ ਹੈ। ਮਨਦੀਪ ਦੀ ਜ਼ਿੰਦਗੀ ਸੁੱਖ ਸ਼ਾਂਤੀ ਦੇ ਨਾਲ ਅੱਗੇ ਵਧ ਰਹੀ ਸੀ। ਜਗਤਾਰ ਦੇ ਨਾਲ ਹਰ ਦਿਨ ਉਸ ਨੂੰ ਇੱਕ ਨਵਾਂ ਭਰੋਸਾ ਮਿਲਦਾ। ਉਹ ਹਰ ਸਵੇਰੇ ਉਸ ਦੇ ਲਈ ਚਾਹ ਬਣਾਉਂਦੀ ਤੇ ਦੋਵੇਂ ਬਾਗ ਵਿੱਚ ਬੈਠ ਕੇ ਗੱਲਾਂ ਕਰਦੇ। ਜਗਤਾਰ ਆਪਣੀ ਪੌਣੀ ਉਮਰ ਦੇ ਬਾਵਜੂਦ ਮਨਦੀਪ ਨੂੰ ਪੂਰਾ ਆਦਰ ਦਿੰਦਾ। ਉਹ ਕਦੇ ਵੀ ਮਨਦੀਪ ਨੂੰ ਉਸ ਦੇ ਪਿਛਲੇ ਦੁੱਖਾਂ ਦੀ ਯਾਦ ਨਹੀਂ ਕਰਾਉਂਦਾ ਸੀ। ਜਦੋਂ ਮਨਦੀਪ ਰਾਤੀਂ ਘਰ ਦੇ ਕੰਮ ਖਤਮ ਕਰਦੀ, ਉਹ ਦੋਵੇਂ ਆਪਣੇ ਪੁੱਤਰ ਦੀਆਂ ਕਿਤਾਬਾਂ ਦੇਖਦੇ। ਪੁੱਤਰ ਫੌਜ ਵਿੱਚ ਚਲਿਆ ਗਿਆ ਸੀ, ਪਰ ਮਨਦੀਪ ਦੀ ਜ਼ਿੰਦਗੀ ਵਿੱਚ ਇਹ ਖੁਸ਼ੀ ਸੀ ਕਿ ਹੁਣ ਆਪਣੇ ਅਤੀਤ ਤੋਂ ਬਚ ਚੁੱਕੀ ਸੀ।
ਪਿੰਡ ਦੇ ਕੁਝ ਲੋਕਾਂ ਨੂੰ ਇਹ ਸਹਿਮਤ ਨਹੀਂ ਸੀ ਕਿ ਮਨਦੀਪ, ਜਿਸ ਨੂੰ ਉਹ ਕਦੇ ਕਮਜ਼ੋਰ ਸਮਝਦੇ ਰਹੇ, ਹੁਣ ਇੱਕ ਮਜ਼ਬੂਤ ਤੇ ਆਤਮ-ਨਿਰਭਰ ਔਰਤ ਬਣ ਗਈ। ਰਾਮ ਸਿੰਘ, ਜਿਸ ਨੂੰ ਮਨਦੀਪ ਨੇ ਕਦੀ ਘਰੋਂ ਕੱਢ ਦਿੱਤਾ ਸੀ, ਆਪਣੀ ਤੋਹਮਤ ਦੀ ਭੜਾਸ ਕੱਢਣ ਦੀ ਤਾਕ ਵਿੱਚ ਸੀ। ਉਹ ਚਾਹੁੰਦਾ ਸੀ ਕਿ ਕਿਸੇ ਤਰੀਕੇ ਨਾਲ ਮਨਦੀਪ ਅਤੇ ਜਗਤਾਰ ਨੂੰ ਬਦਨਾਮ ਕੀਤਾ ਜਾਵੇ। ਇੱਕ ਦਿਨ ਪਿੰਡ 'ਚ ਗੱਲ ਫੈਲੀ ਕਿ ਮਨਦੀਪ ਦੇ ਜਗਤਾਰ ਨਾਲ ਲਾੜੀ ਵਾਂਗ ਬੰਧਨ ਹਨ, ਪਰ ਕਹਿੰਦੇ ਨੇ ਕਿ ਜਗਤਾਰ ਦੇ ਪੁਰਾਣੇ ਵਿਆਹ ਦੀ ਕੁਝ ਵਾਰਸਕ ਸੰਪਤੀ ਹੈ ਜੋ ਮਨਦੀਪ ਹੜੱਪ ਲਵੇਗੀ। ਇਹ ਗੱਲ ਚੌਂਕ ਚੁਰਾਹਿਆਂ 'ਚ ਚੱਲੀ। ਕਈ ਕਹਿੰਦੇ ਨੇ ਕਿ ਜਗਤਾਰ ਬੁੱਢਾ ਹੈ, ਕਦੇ ਵੀ ਕੁਝ ਹੋ ਸਕਦਾ ਹੈ, ਫਿਰ ਇਹ ਸਮੂਹ ਜਾਇਦਾਦ ਦੇ ਕਾਗਜ਼। ਕਈ ਲੋਕ ਤਿੱਖੀਆਂ ਨਜ਼ਰਾਂ ਨਾਲ ਮਨਦੀਪ ਨੂੰ ਵੇਖਣ ਲੱਗੇ। ਇਸ ਗੱਲ ਨੂੰ ਰਾਮ ਸਿੰਘ ਨੇ ਹੋਰ ਅੱਗ ਲਾ ਦਿੱਤੀ। ਉਸ ਨੇ ਜਗਤਾਰ ਦੇ ਦੂਜੇ ਰਿਸ਼ਤੇਦਾਰਾਂ ਨੂੰ ਭੜਕਾਇਆ, ਕਦੇ ਵੀ ਜਾਇਦਾਦ 'ਤੇ ਆਪਣਾ ਹੱਕ ਗਵਾ ਬੈਠੋਗੇ, ਕੁਝ ਕਰਨਾ ਪਵੇਗਾ। ਇੱਕ ਰਾਤ ਜਗਤਾਰ ਨੂੰ ਪਿੰਡ ਦੀ ਪੰਚਾਇਤ ਵੱਲੋਂ ਬੁਲਾਵਾ ਆਇਆ, ਜਿੱਥੇ ਉਸ ਨੂੰ ਪੁੱਛਿਆ ਗਿਆ ਕਿ ਤੇਰੀ ਜਾਇਦਾਦ 'ਤੇ ਕਿਹਦਾ ਹੱਕ ਹੈ, ਮਨਦੀਪ ਦਾ ਹੱਕ ਹੈ? ਜਗਤਾਰ ਹੌਲੀ ਦੇਣੇ ਹੱਸ ਹੱਸਿਆ, ਉਸ ਦਾ ਹੱਕ ਹੈ ਮੇਰੇ ਦਿਲ 'ਤੇ, ਮੇਰੇ ਘਰ 'ਤੇ, ਮੇਰੀ ਆਤਮਾ 'ਤੇ। ਜਾਇਦਾਦ ਤਾਂ ਰੱਬ ਨੇ ਦਿੱਤੀ, ਜਦ ਤੱਕ ਜਿੰਦ ਹੈ ਸਭ ਦੀ ਭਲਾਈ ਦੇ ਲਈ ਵਰਤਾਂਗਾ। ਪਰ ਰਿਸ਼ਤੇਦਾਰਾਂ ਦੀਆਂ ਅੱਖਾਂ ਵਿੱਚ ਲਾਲਚ ਸੀ। ਉਹਨਾਂ ਨੇ ਪਿੰਡ ਦੇ ਕੁਝ ਗੁੰਡਿਆਂ ਨੂੰ ਮਨਦੀਪ ਨੂੰ ਡਰਾਉਣ ਧਮਕਾਉਣ ਦੇ ਲਈ ਤਿਆਰ ਕਰ ਦਿੱਤਾ। ਇੱਕ ਰਾਤ ਜਦੋਂ ਜਗਤਾਰ ਕਿਸੇ ਰਿਸ਼ਤੇਦਾਰ ਦੇ ਘਰ ਗਿਆ ਸੀ ਤਾਂ ਦੋ ਗੁੰਡੇ ਮਨਦੀਪ ਦੇ ਘਰ ਆਏ। ਉਹ ਕਹਿੰਦੇ, ਜਾਇਦਾਦ ਤੋਂ ਹੱਥ ਹਟਾ ਲੈ, ਨਹੀਂ ਤਾਂ ਪੁੱਤਰ 'ਤੇ ਵੀ ਆਖਰੀ ਖਬਰ ਆ ਜਾਵੇਗੀ। ਪਰ ਮਨਦੀਪ ਕਮਜ਼ੋਰ ਨਹੀਂ ਸੀ। ਉਸ ਨੇ ਫੌਜੀ ਪੁੱਤਰ ਨੂੰ ਸਿਖਾਈ ਹਿੰਮਤ ਆਪਣੇ ਅੰਦਰ ਪਾ ਲਈ। ਉਸ ਨੇ ਆਪਣੇ ਪੁਰਾਣੇ ਸਖਤ ਪਾਸਿਆਂ ਨੂੰ ਜਗਾਇਆ। ਉਹ ਚੀਕੀ ਕਿ ਜਗਤਾਰ ਦੀ ਰਖਵਾਲੀ ਰੱਬ ਕਰਦਾ ਹੈ, ਪਰ ਜੇ ਮੇਰੇ ਪੁੱਤਰ ਵੱਲ ਵਧੇ ਤਾਂ ਮੈਂ ਆਪਣਾ ਪੁਰਾਣਾ ਸਰੀਰ ਭੁਲਾ ਕੇ ਤੁਹਾਨੂੰ ਨਸ਼ੇ ਦੇ ਪੈਂਡੇ ਤੋਂ ਵਧੀਆ ਰਾਹ ਦਿਖਾਵਾਂਗੀ। ਉਹ ਗੁੰਡੇ ਭੱਜ ਗਏ, ਪਰ ਇਹ ਅੰਤ ਨਹੀਂ ਸੀ। ਮਨਦੀਪ ਨੇ ਸਿੱਧਾ ਪੁਲਿਸ ਦੇ ਵਿੱਚ ਜਾ ਕੇ ਕੰਪਲੇਨ ਕਰ ਦਿੱਤੀ। ਜਗਤਾਰ ਨੇ ਆਪਣੇ ਪਾਸੇ ਖੜ੍ਹੇ ਹੋ ਕੇ ਹਰ ਔਰਤ ਨੂੰ ਬੁਲਾਇਆ, ਜੋ ਅੱਜ ਮਨਦੀਪ ਨੂੰ ਟੁੱਟਣ ਦਿੱਤਾ ਤਾਂ ਕੱਲ੍ਹ ਤੁਹਾਡੇ ਘਰਾਂ ਵਿੱਚ ਵੀ ਇਹਨਾਂ ਦੀ ਬਦਨਜ਼ਰੀ ਹੋਵੇਗੀ। ਪਿੰਡ ਦੀਆਂ ਔਰਤਾਂ ਇਕੱਠੀਆਂ ਹੋਈਆਂ। ਉਹਨਾਂ ਨੇ ਆਪਣੇ ਘਰ ਦੇ ਮਰਦਾਂ ਨੂੰ ਵੀ ਸਮਝਾਇਆ, ਇਹ ਮਨਦੀਪ ਨਹੀਂ, ਸਾਡੀ ਆਵਾਜ਼ ਹੈ। ਜਗਤਾਰ ਅਤੇ ਮਨਦੀਪ ਨੇ ਪਿੰਡ ਦੇ ਵਿੱਚ ਇੱਕ ਸਕੂਲ ਖੋਲ੍ਹਿਆ, ਜਿੱਥੇ ਬੱਚੀਆਂ ਨੂੰ ਪੜ੍ਹਾਈ ਦੇ ਨਾਲ-ਨਾਲ ਆਪਣੇ ਹੱਕਾਂ ਦੀ ਸਿਖਲਾਈ ਵੀ ਦਿੱਤੀ ਜਾਂਦੀ। ਮਨਦੀਪ ਹੁਣ ਰੌਲੇ ਵਾਲੀ ਔਰਤ ਨਹੀਂ, ਬਲਕਿ ਪਿੰਡ ਦੀ ਪ੍ਰੇਰਨਾ ਬਣ ਗਈ। ਉਸ ਦੇ ਦੁਸ਼ਮਣ ਹਾਰ ਗਏ, ਜਾਇਦਾਦ ਦੀ ਲਾਲਚ ਵੀ ਮਿੱਟੀ ਹੋ ਗਈ। ਉਸ ਦਾ ਪੁੱਤਰ ਫੌਜ ਦੇ ਵਿੱਚ ਇੱਕ ਵੱਡਾ ਅਫਸਰ ਬਣ ਗਿਆ। ਜਗਤਾਰ ਤੇ ਮਨਦੀਪ ਦੀ ਜ਼ਿੰਦਗੀ ਰੰਗ ਲਿਆਈ। ਪਿਆਰ, ਇੱਜ਼ਤ ਅਤੇ ਸਮਾਜਿਕ ਸਨਮਾਨ ਉਸ ਦੀ ਕਮੀ ਨਹੀਂ ਸੀ।
ਇੱਕ ਦਿਨ ਮਨਦੀਪ ਮੰਡੀ ਦੇ ਬਾਜ਼ਾਰ ਵਿੱਚ ਦੀ ਲੰਘ ਰਹੀ ਸੀ ਤਾਂ ਉਹ ਆਪਣੇ ਘਰ ਲਈ ਕੱਪੜੇ ਅਤੇ ਕੁਝ ਸਮਾਨ ਲੈਣ ਆਈ ਸੀ, ਤਾਂ ਉਹ ਆਟੇ ਵਾਲੀ ਚੱਕੀ ਦੇ ਕੋਲ ਖੜ੍ਹੀ ਸੀ ਤਾਂ ਅਚਾਨਕ ਉਸ ਦੀ ਨਜ਼ਰ ਇੱਕ ਔਰਤ ਅਤੇ ਇੱਕ ਮਰਦ ਵੱਲ ਪਈ। ਮਰਦ ਨੇ ਕਮਜ਼ੋਰ, ਥੱਕੇ ਹੋਏ ਹਾਵ ਭਾਵ ਦੇ ਨਾਲ, ਚਿੱਟਾ ਹੋਇਆ ਮੂੰਹ, ਗੁੰਝਲਦਾਰ ਵਾਲ ਅਤੇ ਸਿਰ ਝੁਕਾਇਆ ਹੋਇਆ ਸੀ। ਉਹ ਕੰਮ ਕਰ ਰਿਹਾ ਸੀ ਅਤੇ ਚਾਰੇ ਔਰ ਸੰਨਾਟਾ ਛਾਇਆ ਹੋਇਆ ਸੀ, ਹੱਥ ਵਿੱਚ ਝੋਲਾ ਅਤੇ ਮਿੱਟੀ ਨਾਲ ਭਰਿਆ ਹੋਇਆ ਚਿਹਰਾ। ਮਨਦੀਪ ਦੇ ਕਦਮ ਉੱਥੇ ਹੀ ਰੁਕ ਗਏ। ਉਸ ਨੇ ਹੌਲੀ-ਹੌਲੀ ਉਸ ਦਾ ਚਿਹਰਾ ਵੇਖਿਆ ਤੇ ਉਹ ਉਸ ਦਾ ਪਹਿਲਾ ਪਤੀ ਸੀ। ਉਹ ਜੋ ਸੋਲਾਂ ਸਾਲ ਦੀ ਉਮਰ ਦੇ ਵਿੱਚ ਉਸ ਨੂੰ ਮਾਰਦਾ ਸੀ, ਨਸ਼ੇ ਕਰਦਾ ਸੀ ਤੇ ਬਿਨਾਂ ਕਿਸੇ ਰਿਜ਼ਕ ਤੇ ਪਿਆਰ ਦੇ ਤਲਾਕ ਦੇ ਦਿੱਤਾ ਸੀ। ਮਨਦੀਪ ਨੇ ਹੌਲੀ-ਹੌਲੀ ਅੱਗੇ ਵਧ ਕੇ ਆਵਾਜ਼ ਮਾਰੀ, "ਹਰਦੀਪ।" ਉਸ ਨੇ ਚੁੱਕ ਕੇ ਵੇਖਿਆ, ਅੱਖਾਂ ਵਿੱਚ ਪਛਤਾਵਾ ਸੀ। ਮਨਦੀਪ ਦੀਆਂ ਅੱਖਾਂ ਵਿੱਚ ਨਾ ਗੁੱਸਾ ਸੀ ਤੇ ਨਾ ਹੀ ਤਾਅਨਾ ਸੀ। ਉਹ ਆਮ ਜਿਹਾ ਹੀ ਪੁੱਛ ਰਹੀ ਸੀ। "ਹਾਂ, ਮੈਂ ਹੀ ਹਾਂ," ਹਰਦੀਪ ਨੇ ਹੌਲੀ ਦੇਣੇ ਜਵਾਬ ਦਿੱਤਾ। ਉਸ ਦੇ ਚਿਹਰੇ 'ਤੇ ਸ਼ਰਮ ਅਤੇ ਲੱਜਾ ਪਸਰੀ ਹੋਈ ਸੀ। "ਤੂੰ ਇੱਥੇ?" ਮਨਦੀਪ ਨੇ ਪੁੱਛਿਆ। "ਕਰਮਾਂ ਦੀ ਮਾਰ ਹੈ, ਦਿਹਾੜੀ ਕਰਦਾ ਹਾਂ।" ਮਨਦੀਪ ਦੇ ਦਿਮਾਗ ਵਿੱਚ ਉਹ ਸਾਰੇ ਪੁਰਾਣੇ ਦਿਨ ਘੁੰਮਣ ਲੱਗ ਪਏ। ਉਸ ਦੀਆਂ ਰੋਈਆਂ-ਰੋਈਆਂ ਰਾਤਾਂ, ਮਾਂ-ਪਿਓ ਨੂੰ ਛੱਡ ਕੇ ਆਉਣਾ, ਨਸ਼ੇ ਦੀਆਂ ਗੰਦੀਆਂ ਗਾਲ੍ਹਾਂ, ਕੁੱਟ ਮਾਰ। ਪਰ ਅੱਜ ਉਹ ਜੋ ਵੇਖ ਰਹੀ ਸੀ, ਉਹ ਕਿਸੇ ਹੋਰ ਜਹਾਨ ਦਾ ਵਿਅਕਤੀ ਸੀ। ਕਮਜ਼ੋਰ, ਟੁੱਟਿਆ ਹੋਇਆ, ਪਛਤਾਵਾ ਕਰ ਰਿਹਾ। "ਕਿਵੇਂ ਆਏ ਤੁਸੀਂ ਇੱਥੇ?" "ਜਦ ਤੂੰ ਮੈਨੂੰ ਛੱਡ ਦਿੱਤਾ ਤੇ ਮੈਂ ਹੋਰ ਜ਼ਿਆਦਾ ਡੁੱਬ ਗਿਆ। ਉਸ ਤੋਂ ਬਾਅਦ ਮੈਂ ਬਿਲਕੁਲ ਤਬਾਹ ਹੋ ਗਿਆ, ਜਿਵੇਂ ਮੈਨੂੰ ਐਵੇਂ ਲੱਗਿਆ ਕਿ ਜਿਵੇਂ ਮੈਨੂੰ ਕੋਈ ਸਰਾਪ ਹੀ ਲੱਗ ਗਿਆ ਹੋਵੇ। ਉਸ ਤੋਂ ਬਾਅਦ ਮੈਂ ਦੂਜਾ ਵਿਆਹ ਕੀਤਾ ਤੇ ਨਸ਼ੇ ਨੇ ਮੇਰਾ ਸਾਥ ਨਹੀਂ ਛੱਡਿਆ। ਬੱਚੇ ਹੋਏ, ਸਭ ਕੁਝ ਮੈਨੂੰ ਛੱਡ ਗਏ। ਹੁਣ ਬਸ ਰੋਜੀ ਰੋਟੀ ਦੇ ਲਈ ਕਮਾਉਂਦਾ ਹਾਂ।" ਉੱਥੇ ਹੀ ਸ਼ਬਦ ਰੁਕ ਗਏ। "ਤੈਨੂੰ ਪਛਤਾਵਾ ਹੈ?" ਮਨਦੀਪ ਨੇ ਪੁੱਛਿਆ। "ਹਰ ਦਿਨ, ਹਰ ਪਲ, ਹਰ ਘੜੀ ਇਹ ਪਛਤਾਵੇ ਦੇ ਵਿੱਚ ਹੀ ਮੈਂ ਜੀ ਜੀ ਕੇ ਮਰ ਰਿਹਾ ਹਾਂ।" ਮਨਦੀਪ ਨੇ ਹੌਲੀ-ਹੌਲੀ ਕਿਹਾ, "ਤੂੰ ਜ਼ਿੰਦਗੀ ਖਤਮ ਮੰਨ ਲਈ? ਜਿਨ੍ਹਾਂ ਦੀ ਤੂੰ ਜ਼ਿੰਦਗੀ ਖਤਮ ਕੀਤੀ ਹੈ, ਉਹ ਅੱਜ ਉੱਠੇ ਨੇ। ਮੈਨੂੰ ਨਹੀਂ ਲੱਗਦਾ ਰੱਬ ਤੇਰੇ ਲਈ ਰਾਹ ਬੰਦ ਕਰੇਗਾ।" ਉਹ ਮੁੜ ਚੁੱਪ ਰਹੀ, ਪਰ ਹਰਦੀਪ ਨੇ ਪੁੱਛਿਆ, "ਕੀ ਮੈਂ ਕਦੇ ਤੇਰੇ ਤੋਂ ਮਾਫ਼ੀ ਮੰਗ ਸਕਦਾ ਹਾਂ?" ਮਨਦੀਪ ਨੇ ਹੌਲੀ ਹੱਸ ਕੇ ਕਿਹਾ, "ਮੈਂ ਕਦੇ ਤੇਰੇ ਨਾਲ ਕੋਈ ਗਿਲਾ ਹੀ ਨਹੀਂ ਕੀਤਾ। ਜਿੰਨੀ ਆਪਣੀ ਨਿਭੀ, ਓਨੀ ਠੀਕ ਹੈ। ਤੇਰੀ ਸਾਡੇ ਨਾਲ ਨਹੀਂ ਨਿਭੀ। ਤੂੰ ਮੈਨੂੰ ਧੱਕੇ ਮਾਰ ਕੇ ਘਰੋਂ ਕੱਢ ਦਿੱਤਾ, ਤਲਾਕ ਦੇ ਦਿੱਤਾ, ਪਰ ਮੈਂ ਆਪਣੀ ਜ਼ਿੰਦਗੀ ਨੂੰ ਆਪਣੇ ਪੈਰਾਂ ਦੇ ਉੱਪਰ ਖੜ੍ਹਾ ਕਰ ਲਿਆ, ਆਪਣੀ ਜ਼ਿੰਦਗੀ ਨੂੰ ਕਾਮਯਾਬ ਕਰ ਲਿਆ। ਪਰ ਅੱਜ ਜੋ ਤੂੰ ਇੱਥੇ ਕਰ ਰਿਹਾ ਹੈ, ਇਹ ਸਭ ਕੁਝ ਤੇਰੇ ਕਰਮਾਂ ਦਾ ਫਲ ਹੈ। ਅੱਜ ਮੈਂ ਜਿਸ ਮੁਕਾਮ ਦੇ ਉੱਪਰ ਖੜ੍ਹੀ ਹਾਂ, ਇਹ ਸਭ ਪਰਮਾਤਮਾ ਨੇ ਮੈਨੂੰ ਦਿੱਤਾ ਹੈ।" ਸੋ ਦੋਸਤੋ, ਜ਼ਿੰਦਗੀ ਹੈ ਇਹ, ਆਪਣੀ ਜ਼ਿੰਦਗੀ ਦੇ ਵਿੱਚ ਬਹੁਤ ਸਾਰੇ ਇੱਦਾਂ ਦੇ ਇਮਤਿਹਾਨ ਆਉਂਦੇ ਨੇ, ਜ਼ਿੰਦਗੀ ਦੇ ਵਿੱਚ ਬਹੁਤ ਸਾਰੇ ਦੁੱਖ ਆਉਂਦੇ ਨੇ, ਪਰ ਜਿਹੜਾ ਸੰਘਰਸ਼ਾਂ ਦੇ ਨਾਲ ਲੜ ਲੈਂਦਾ ਹੈ, ਸੰਘਰਸ਼ਾਂ ਦੇ ਨਾਲ ਜੂਝਦਾ ਹੈ ਅਤੇ ਆਪਣੇ ਮੁਕਾਮ ਨੂੰ ਆਪਣੇ ਦਿਮਾਗ ਦੇ ਵਿੱਚ, ਆਪਣੇ ਹੌਸਲੇ ਨੂੰ ਅਗਾਂਹ ਵੱਧਦਾ ਹੈ, ਉਹ ਜ਼ਿੰਦਗੀ ਦੇ ਵਿੱਚ ਇੱਕ ਦਿਨ ਕਾਮਯਾਬ ਜ਼ਰੂਰ ਹੁੰਦਾ ਹੈ। ਹੁਣ ਮਨਦੀਪ ਨੇ ਕਦੇ ਨਹੀਂ ਇਹ ਸੋਚਿਆ ਸੀ ਕਿ ਮੈਨੂੰ ਤਿੰਨ ਤਿੰਨ ਵਿਆਹ ਕਰਨੇ ਪੈਣਗੇ, ਪਰ ਸੁੱਖ ਉਹਨੂੰ ਕਦੋਂ ਮਿਲਿਆ? ਉਸੇ ਅਠਵੰਜਾ ਸਾਲ ਦੇ ਬਜ਼ੁਰਗ ਦੇ ਕੋਲ ਆ ਕੇ। ਉਸ ਤੋਂ ਪਹਿਲਾਂ ਉਸਨੂੰ ਜਵਾਨੀ ਦੇ ਵਿੱਚ ਕਦੇ ਵੀ ਸੁੱਖ ਨਹੀਂ ਮਿਲਿਆ।
ਕਈ ਵਾਰੀ ਆਪਾਂ ਕਿਸੇ ਤੋਂ ਉਮੀਦ ਨਹੀਂ ਲਾਉਂਦੇ, ਪਰ ਉਮੀਦ ਤੋਂ ਉੱਪਰ ਵੀ ਜ਼ਿੰਦਗੀ ਹੁੰਦੀ ਹੈ, ਜੋ ਜ਼ਿੰਦਗੀ ਅੱਜ ਮਨਦੀਪ ਸੁਖੀ ਸੁਖੀ ਜੀ ਰਹੀ ਹੈ। ਸੋ ਦੋਸਤੋ, ਤੁਹਾਡਾ ਇਸ ਕਹਾਣੀ ਦੇ ਬਾਰੇ ਕੀ ਰਾਏ ਹੈ, ਕਮੈਂਟ ਕਰਕੇ ਜ਼ਰੂਰ ਦੱਸੋ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਧੰਨਵਾਦ।